ਲਓ ਵੀ ਭਰਾਵੋ, ਬਾਬਾ ਟਰੈਕਟਰ ਸੇਲ ਪਰਚੇਜ ਹੰਡਿਆਏ ਪਹੁੰਚੇ ਹੋਏ ਆ। ਤੁਹਾਨੂੰ ਆਹ ਰੀਲ ਦੇ ਵਿੱਚ ਪੰਜ ਟਰੈਕਟਰ ਦਿਖਾਵਾਂਗੇ। ਜਿਹੜਾ ਮਹਿੰਦਰਾ ਖੜਾ ਹੈ, ਕਿੰਨਾ ਮਾਡਲ ਹੈ ਜੀ?
ਇਹ 2006 ਮਾਡਲ ਹੈ ਜੀ।
2006 ਮਾਡਲ ਹੈ। ਕੰਡੀਸ਼ਨ ਪੱਖੋਂ ਕਿਵੇਂ ਆ?
ਓਕੇ ਹੈ ਜੀ।
ਓਕੇ ਆ, ਸਾਰਾ ਓਰੀਜਨਲ ਆ?
ਹਾਂਜੀ, ਮਾੜਾ ਮੋਟਾ ਪੇਂਟ ਮਗਰਾੜ ਮਰੂੜ ਹੋ ਸਕਦਾ।
ਮਾੜਾ ਮੋਟਾ ਹੋਏ ਹੋਏ ਨੇ, ਉਹ ਵੀ ਮਗਰਾਟਾਂ ਦਾ ਹੋਇਆ ਹੋਇਆ।
ਹਾਂਜੀ।
ਨੰਬਰ ਪੰਜਾਬ ਦਾ?
ਪੰਜਾਬ ਜੀ, ਪੰਜਾਬ।
ਰੇਟ ਕੀ ਹੈ ਬਾਈ ਇਹਦਾ?
ਇਹਦਾ ਜੀ 2,55,000।
2,55,000।
ਹਾਂ।
ਮੌਕੇ ਤੇ?
2.30 ਦਾ ਦੇ ਦਿਆਂਗੇ ਜੀ।
2.30 ਦਾ। ਤੇ ਆਹ ਸੋਨਾਲੀਕਾ ਖੜਾ ਨਹੀਂ, ਇਹ ਕਿੰਨਾ ਮਾਡਲ ਆ?
ਇਹ 22 ਮਾਡਲ ਹੈ ਜੀ।
22 ਮਾਡਲ ਆ ਬਈ। ਆ ਸਟਿੱਕਰ ਚੈੱਕ ਕਰਾਈ, ਹਜੇ ਤੱਕ ਉਵੇਂ ਲੱਗਿਆ ਪਿਆ। ਚੱਲਿਆ ਕਿੰਨਾ ਹੋਇਆ ਜੀ?
ਇਹ 5-600 ਘੰਟਾ ਚੱਲਿਆ ਜੀ।
5-600 ਘੰਟਾ ਚੱਲਿਆ ਹੋਇਆ। ਨੰਬਰ ਪੰਜਾਬ?
ਪੰਜਾਬ ਜੀ, ਪੰਜਾਬ, first party. Torque Plus ਵਾਲਾ ਜੀ, 2 ਸਪੀਡ ਹੈ।
First party. ਅੱਛਾ।
ਹਾਂਜੀ।
ਰੇਟ ਕੀ ਹੈ ਬਾਈ ਇਹਦਾ?
ਇਹਦਾ 5,98,000 ਮੰਗਦੇ ਜੀ।
ਮੌਕੇ ਤੇ?
5,80,000 ਦਾ ਦੇ ਦਾਂਗੇ ਜੀ।
ਹੋਰ ਖਿੱਚ ਧੂ ਕੇ?
70,000 ਦਾ ਦੇ ਦਾਂਗੇ ਜੀ।
60 ਦਾ ਹੋ ਜੂ?
ਕਰ ਲਾਂਗੇ ਜੀ ਮੌਕੇ ਤੇ ਮਾੜਾ ਮੋਟਾ।
ਲਓ ਵੀ ਸੱਜਣੋ, ਬਾਈ ਨੇ ਹਾਮੀ ਭਰਤੀ। ਲੋਨ ਕਿੰਨੇ ਦਾ ਹੋ ਜੂ ਬਾਈ ਇਹ ਤੇ?
ਲੋਨ ਹੋ ਜੂਗਾ ਜੀ 5.25, ਪੂਰਾ ਵਾਂਗੂ ਹੋ ਜੂਗਾ, 5.25 ਹੋ ਜੂਗਾ।
ਹੋ ਜੂ। ਆਧਾਰ ਕਾਰਡ, ਪੈਨ ਕਾਰਡ ਚੱਕ ਲਿਆ, ਉਹਨਾਂ ਦਾ ਟਰੈਕਟਰ ਲੈ ਜਾਣ।
ਹਾਂਜੀ।
ਤੇ ਜਿਹੜਾ ਆਹ ਖੜਾ ਹੈਗਾ ਸੋਨਾਲੀਕਾ, ਇਹ ਕਿੰਨਾ ਮਾਡਲ ਆ?
ਇਹ ਹੈਗਾ ਜੀ 2023 ਮਾਡਲ।
2023 ਮਾਡਲ। ਇਹ ਕਿੰਨਾ ਚੱਲਿਆ ਹੋਇਆ ਹੈਗਾ?
ਇਹ ਇੰਨੀ ਹੀ ਚਲਾਈ, 5-600 ਘੰਟਾ।
ਰੇਟ ਕੀ ਹੈ ਬਾਈ ਇਹਦਾ?
6,40,000 ਜੀ।
ਉੱਪਰਲਾ 40 ਉੱਡ ਜੂ?
ਨਹੀਂ, 6.20 ਦਾ ਦੇ ਦਿਆਂਗੇ।
ਲਓ ਵੀ ਸੱਜਣੋ, 6.10 ਦਾ ਬਣ ਜੂਗਾ। ਤੇ ਜਿਹੜਾ ਆਹ ਖੜਾ ਹੈਗਾ 5405?
ਇਹ ਵਿਕ ਗਿਆ ਜੀ।
ਇਹ ਵਿਕ ਗਿਆ। ਤੇ ਜਿਹੜਾ ਸਵਰਾਜ 960 ਖੜਾ, ਇਹ ਕਿੰਨਾ ਮਾਡਲ ਆ?
ਇਹ 2016 ਮਾਡਲ ਹੈ ਜੀ।
16 ਮਾਡਲ ਆ, ਸੰਗਰੂਰ ਦਾ ਨੰਬਰ ਆ, ਕੋੜਾ ਬੰਪਰ ਲੱਗਿਆ ਹੋਇਆ ਹੈਗਾ। ਰੇਟ ਕੀ ਆ ਬਾਈ ਇਹਦਾ?
ਹਾਂਜੀ।
ਰੇਟ ਕੀ ਹੈ ਇਹਦਾ?
4,82,000 ਜੀ।
4,82,000। ਮੌਕੇ ਤੇ ਕਿੰਨੇ ਦਾ ਹੋ ਜੂ?
4,60,000 ਦਾ ਦੇ
ਲਓ ਵੀ ਸੱਜਣੋ, 4,60,000 ਦਾ ਇਹ ਹੋ ਜੂ। ਤੇ ਖੜੇ ਬਾਬਾ ਟਰੈਕਟਰ ਸੇਲ ਪਰਚੇਜ ਹੰਡਿਆਏ ਤੇ, ਨੰਬਰ ਬਾਈ ਉਹਨਾਂ ਦੇ ਸਕਰੀਨ ਤੇ ਚੱਲੀ ਜਾਂਦੇ, ਤਾਂ ਕਰ ਲਿਓ ਸੰਪਰਕ।